ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਵੱਡੇ ਘਰ ਦੇ ਵਿੱਚ। ਵੱਡੇ ਘਰ ਪਿੰਡ ਦਾ ਗਵੰਡੀ ਪਿੰਡ ਆ ਛੋਟਾ ਘਰ, ਤੇ ਛੋਟੇ ਘਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਬਾਈ ਜੰਟੇ ਕੇ ਘਰੇ ਮੌਜੂਦ ਆ ਮਿੱਤਰੋ। ਵਪਾਰ ਦਾ ਬਾਈ ਹੁਣਾਂ ਦਾ ਕੰਮ ਆ, ਹਰਪ੍ਰੀਤ ਵੀਰਾ ਤੇ ਬਾਈ ਜੰਟੇ ਹੁਣੇ ਦੋਵਾਂ ਭਰਾਵਾਂ ਦਾ ਕੰਮ ਆ, ਤੇ ਦੋ ਹੀ ਅੱਜ ਜਾਨਵਰ ਆ ਮਿੱਤਰੋ। ਇੱਕ ਤਾਂ ਤੁਹਾਨੂੰ ਤੋਕੜ ਉੱਚੇ ਬੱਚੇ ਦੇ ਵਿੱਚ ਚੰਗੇ ਦੁੱਧ ਦੀ ਮਾਲਕਣ ਮੈਂਹ ਵਿਖਾਉਣੀ ਆ, ਤੇ ਇੱਕ ਵਿਖਾਉਣੀ ਆ ਤੁਹਾਨੂੰ ਪਹਿਲਣ ਪਲੂਣ ਵੱਛੀ ਮਿੱਤਰੋ। ਦੋਵਾਂ ਜਾਨਵਰਾਂ ਦੇ ਬਾਰੇ ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਹਰਪ੍ਰੀਤ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾ। ਅੱਛਾ, ਪਿੰਡ ਤਾਂ ਆਪਣਾ ਆ ਗਿਆ ਛੋਟਾ ਘਰ ਹੈ ਨਾ, ਜ਼ਿਲ੍ਹਾ ਆ ਗਿਆ ਆਪਾਂ ਨੂੰ ਮੋਗਾ, ਤੇ ਆਪਣਾ ਨੰਬਰ ਬਾਈ ਛਿਆਸੀ,
ਹਾਂਜੀ ਹਾਂਜੀ। ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ, ਛਿਆਸੀ ਨੌ ਅਠਾਨਵੇਂ ਸਤਾਸੀ ਸਤਾਸੀ ਸੱਤ।
ਇੱਕ ਵਾਰੀ ਹੋਰ ਬੋਲ ਦੇ। ਤੇ ਜੰਟੇ ਬਾਈ ਕੇ ਘਰੇ ਆਪਾਂ ਮੌਜੂਦ ਆ ਹਨਾ।
ਹਾਂਜੀ।
ਅੱਛਾ ਬਾਈ, ਦੋ ਜਾਨਵਰ ਆ। ਆਹ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ ਬਾਈ, ਕਿੰਨਾ ਦੁੱਧ ਆ? ਚੋਣ ਵਾਲਾ ਜਿਹੜਾ ਹੋਵੇ ਉਹ ਐਨ ਕੰਡੇ ਤੇ ਨੌ ਕਿਲੋ ਦੁੱਧ ਕੰਡੇ ਤੇ ਚੜਾਉਂਦੀ ਆ।
ਦਸ ਲੀਟਰ ਬਾਈ, ਅਗਲਾ ਨੌ ਮੰਨ ਕੇ ਲਵੇ।
ਠੀਕ ਹੈ, ਚੋਣ ਚਾਣ ਨੂੰ ਠੰਡੀ ਆ ਬਾਈ, ਜਦੋਂ ਮਰਜ਼ੀ ਚੋਲਾ ਹੈ।
ਹਾਂਜੀ, ਚੜਾਉਂਦੀ ਪੂਰੀ ਠੰਡੀ ਬਈ ਸੂ, ਜਦੋਂ ਮਰਜੀ ਚੋਲਾ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਨਾ
ਹਾਂ, ਨਾੜਾ ਨੂੜਾ ਪਹਿਲੇ ਸੂਏ ਸੂਈ ਹੈ, ਚੌਦਾਂ ਕਿਲੋ ਦੁੱਧ ਦਿੱਤਾ ਇਹਨੇ।
ਇਹਨੇ ਹੈ।
ਹਾਂ ਹਾਂ, ਨਹੀਂ ਬਣੀ ਨਹੀਂ।
ਠੀਕ ਹੈ, ਝੋਟੀ ਚੰਗੀ ਬਹੁਤ ਆ ਹਨਾ ਬਾਈ। ਬਣੀ ਬੁਣੀ ਵੀ ਆ ਕੋਈ ਵੀਰੇ? ਠੀਕ ਆ ਬਾਈ, ਬਾਕੀ ਬਾਕੀ ਬਰੀਕੀ ਬਹੁਤ ਚੰਗੀ ਆ ਝੋਟੀ ਦੇ ਹਨਾ। ਆਹ ਥਣ ਤੇ ਦੰਦੀ ਦੁੰਦੀ ਵੱਡੀ ਹੋਈ ਆ ਹਨਾ ਬੱਚੇ ਦੀ।
ਹੂੰ ਹਾਂ, ਇਹਦੇ ਦੰਦੀ ਵੱਡੀ ਵੀ ਆ।
ਹੂੰ, ਵੱਡਾ ਨਾ ਬੱਚਾ, ਕੱਟਾ ਮਗਰ ਆ ਗਿਆ ਬਾਈ।
ਹਾਂ, ਕੱਟਾ ਮਗਰ।
ਠੀਕ ਆ ਬਾਈ, ਠੀਕ ਆ ਵੀਰੇ। ਤੋ ਠੀਕ ਆ ਬਾਈ, ਕੱਢੀ ਬਾਹਰ ਨੂੰ ਤੋਰੀ ਬੜੀ ਜੀ ਵੀਰੇ, ਫਿਰ ਖੋਲ ਕੇ ਵਿਖਾ ਆਉਣ ਨੂੰ ਲੈ ਜੀ ਪਰਾਂ ਨੂੰ ਲੰਮੀ।
ਸਾਢੇ ਤਿੰਨ ਤੋਂ ਚਾਰ ਮਹੀਨੇ ਹੋਏ ਆ ਸੂਈ ਨੂੰ, ਚਾਰ ਮਹੀਨੇ।
ਠੀਕ ਆ, ਲੈ ਮਿੱਤਰੋ ਬਹੁਤ ਸੋਹਣੀ ਝੋਟੀ ਆ, ਦੇਖ ਸਕਦੇ ਹੋ ਤੁਸੀਂ ਕਰਮਾਂ ਵਾਲੀ। ਹੂੰ, ਦੇਖੋ ਕਰਾਂ ਦੀ ਮਿੱਤਰੋ। ਹੂੰ, ਨਹੀਂ ਠੀਕ ਆ,
ਨਾੜਾ ਨੂੜਾ ਬੜੀਆਂ ਚੱਡੇ ਤੇ।
ਨਹੀਂ ਸਾਰਾ ਕੁਝ ਓਕੇ ਆ। ਜਿਵੇਂ ਝੋਟੀ ਦਾ ਦੁੱਧ ਦੁੱਧ ਵੀ ਜੇ ਦੁੱਧ ਹੈਗਾ ਤਾਂ ਬਾਜ਼ਾਰ ਬਣਨਾ ਬਾਈ ਹਨਾ।
ਹੂੰ
ਹੂੰ, ਠੀਕ ਠੀਕ ਆ ਬਾਈ, ਓਕੇ ਜਮਾ। ਅੱਛਾ, ਰੇਟ ਬਾਈ ਇਹਦਾ ਕੀ ਰਹੂਗਾ ਵੀਰੇ?
ਰੇਟ ਇਹਦਾ ਬਿਆਸੀ ਹਜ਼ਾਰ, ਅੱਸੀ ਚ ਸੌ ਕਿਲੋਮੀਟਰ ਵੱਟ ਪਹੁੰਚ ਫ੍ਰੀ
ਬਿਆਸੀ ਹਜ਼ਾਰ ਅੱਸੀ ਜੇ ਸੌ ਕਿਲੋਮੀਟਰ ਘੇਰੇ ਤੇ ਪਹੁੰਚ ਬਿਲਕੁਲ ਫ੍ਰੀ।
ਫ੍ਰੀ ਫ੍ਰੀ।
ਚੱਲ ਕਿਆ ਬਾਤ ਆ ਬਾਈ, ਫਿਰ ਤਾਂ ਲੁੱਟਣ ਵਾਲਾ ਮੇਲਾ ਹਨਾ।
ਹਾਂ ਹਾਂ,
ਠੀਕ ਆ ਬਾਈ। ਅੱਛਾ ਤੇ ਬਾਈ ਵੈੜ ਬਾਰੇ ਦੱਸੀ ਬਾਈ।
ਵੈੜ ਨੂੰ ਦੋ ਕੁ ਮਹੀਨੇ ਹੋਏ ਆ ਸੂਈ ਨੂੰ, ਪਲੂਣ ਵੱਛੀ ਆ, ਦੋ ਦੰਦ ਆ।
ਠੀਕ ਆ, ਦੋ ਦੰਦ ਆ। ਤੇ ਵੀਰੇ ਇਹਦੇ ਥੱਲੇ ਦੁੱਧ ਕਿੰਨਾ ਇਸ ਟਾਈਮ?
ਹਾਂ, ਦੋ ਦੰਦ ਆ ਪਿਓਰ। ਦਸ ਲੀਟਰ।
ਦਸ ਲੀਟਰ।
ਹਾਂਜੀ ਹਾਂ, ਲੇਵਾ ਫਿਟਿੰਗ ਵਾਲਾ, ਲੇਵਾ ਘੱਟ।
ਲੇਵਾ ਘੱਟ ਦਿਖਾਉਂਦੀ ਆ ਨਾ। ਹੂੰ, ਸੂਈ ਨੂੰ ਕਿੰਨਾ ਟਾਈਮ ਹੋ ਗਿਆ ਹੋਊਗਾ ਸਹੀ ਬਾਈ?
ਦੋ ਮਹੀਨੇ ਹੋਏ ਸੂਈ ਨੂੰ।
ਬੱਚਾ ਬੁੱਚੇ ਦੀ ਕੋਈ ਗਾਰੰਟੀ ਬਾਈ?
ਬੱਚੇ ਹੈਗੀ ਮੇਰੇ ਕੋਲ ਵੀਡੀਓ ਇਹਦੀ।
ਅੱਛਾ, ਹੈਗੀ ਆ ਵੀਡੀਓ?
ਹਾਂ ਹੈਗੀ ਆ।
ਬਸ ਠੀਕ ਆ ਬਾਈ, ਫਿਰ ਤਾਂ ਉਦੋਂ ਤਾਂ ਵੱਛੀ, ਬਾਕੀ ਵੱਛੀ ਵੀ ਦੱਸਦੀ ਆ ਯਾਰ ਹਨਾ।
ਹਾਂ
ਇਹ ਮੈਨੂੰ ਜਿਵੇਂ ਜਾਤ ਬਰੀਡ ਆਇਆ ਲੱਗਦਾ, ਜਿਵੇਂ ਘਾਟੇ ਘੂਟੇ ਨਾਲ ਕੋਈ ਸੂਈ ਹੁੰਦੀ ਆ।
ਹਾਂ ਹਾਂ, ਸੂਈ ਆ ਘਾਟੇ 'ਚ, ਮਹੀਨਾ ਪਹਿਲਾਂ ਸੂਪੀ ਸੀ।
ਹੂੰ ਹੂੰ ਤਾਂ ਹੀ ਫਿਰ ਨਾ ਮੰਨ ਲਾ ਵੀ ਵੈੜ ਦੇ ਘੱਟ ਬਣੀ, ਜਿਵੇਂ ਬਰੀਡ ਚੰਗੀ ਵੈੜ ਦੇ ਉੱਤੇ ਹਨਾ। ਤੇ ਰੇਟ ਬਾਈ ਇਹਦਾ?
ਹਾਂ, ਰੇਟ ਇਹਦਾ ਅਠਾਈ ਹਜ਼ਾਰ, ਆਪਾਂ ਛੱਬੀ ਹਜ਼ਾਰ ਦੀ ਦੇਣੀ ਆ।
ਇਹ ਵੀ ਸੌ ਕਿਲੋ ਕਰ ਦਈਏ ਪਹੁੰਚ ਫਰੀ।
ਇਹ ਫਿਰ ਅਠਾਈ ਹਜ਼ਾਰ ਚ ਹੋਊਗੀ, ਸੌ ਕਿਲੋਮੀਟਰ ਵੜਤਾ।
ਛੱਬੀ ਹਜ਼ਾਰ ਦੇ ਐ ਨਾ ਕਰ ਯਾਰ। ਨਹੀਂ ਬਾਈ, ਨਹੀਂ ਠੀਕ, ਬੱਚੀ ਸੋਹਣੀ ਵਧੀਆ ਹਨਾ ਬਾਈ।
ਨਹੀਂ, ਬਹੁਤ ਚੰਗੀ ਦੋ ਦੰਦ ਵੱਛੀ ਆ।
ਹਾਂ, ਮੂੰਹ ਮਾਂ ਦੀ ਸਿੰਘ ਹੀ ਸਿੰਘ ਆ, ਕੱਲਾ ਨਿੱਕਾ ਨਿੱਕਾ।
ਹਾਂ
ਕੀ ਕਹਿੰਦਾ ਸਿੰਘ, ਇਹੋ ਜੀ ਅਸਰ ਬੱਚੀ ਵੇਚ ਜਾਂਦੀ ਪੰਦਰਾਂ ਹਜ਼ਾਰ ਦੀ ਹੈਂ। ਇਹਨੇ ਚਾਹ ਬਣਾਈ ਜਾਣੀ ਆ ਯਾਰ।
ਹਾਂ
ਵਾਹ, ਠੀਕ ਆ ਯਾਰ, ਓਕੇ ਆ ਬਾਈ, ਸਾਰੀ ਚੰਗੀ ਆ। ਨਹੀਂ ਠੀਕ ਆ ਯਾਰ, ਦੀਪ ਲੇਵਾ ਵੇਖ ਹਨਾ, ਹੈ ਤਾਂ ਭਾਵੇਂ ਦੀ ਥੱਲੋਂ ਟੈਟ ਹੀ ਆ, ਪਰ ਦਿਖਾਉਂਦੀ ਚੀਜ਼ ਹੀ ਇੱਕ ਹਨਾ। ਅੱਛਾ, ਨੰਬਰ ਤਾਂ ਆਪਾਂ ਦੱਸ ਹੀ ਦਿੱਤਾ ਬਾਈ ਹਨਾ। ਪਿੰਡ ਛੋਟਾ ਘਰ ਆ, ਘੈਂਟ, ਉਹ ਸੌਰੀ, ਜੰਟੇ ਬਾਈ ਕੇ ਘਰੋਂ ਵੀਡੀਓ ਬਣਾਈ ਆ, ਨੰਬਰ ਸਕਰੀਨ ਦੇ ਉੱਤੇ।
ਹਾਂਜੀ।